ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਤੇ ਲਾਈਵ ਜੁੜਨ ਲਈ ਤੁਹਾਡਾ ਧੰਨਵਾਦ। ਮਿਹਰਬਾਨੀ ਕਰਕੇ ਕੋਈ ਕਮੈਂਟ ਵੀ ਕਰਦੇ ਰਿਹਾ ਕਰੋ ਲਾਈਵ 'ਚ, ਤਾਂ ਜੋ ਪਤਾ ਲੱਗੇ ਵੀ ਕਿੱਥੋਂ ਤੱਕ ਤੁਸੀਂ YouTube 'ਤੇ ਦੇਖ ਰਹੇ ਹੋ। ਤੇ ਲਾਈਕ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਤੁਹਾਨੂੰ ਜਦੋਂ ਵੀ ਤੁਸੀਂ ਕੋਈ ਲਾਈਵ ਹੋਵੋਗੇ, ਸਪੋਰਟ ਕਰਾਂਗੇ ਤੁਹਾਨੂੰ। ਅੱਛਾ ਜੀ, ਆ ਗਏ। ਹੈਲੋ, ਹਾਂਜੀ, ਹੈਲੋ, ਕੀ ਹਾਲ ਹੈ ਜੀ? ਬਹੁਤ ਵਧੀਆ ਜੀ, ਠੀਕ ਹੈ ਜੀ, ਵਧੀਆ। ਹੋਰ ਸੁਣਾਓ ਤੁਸੀਂ ਕਿਵੇਂ ਹੈ ਜੀ? ਬਹੁਤ ਵਧੀਆ ਹਾਲ ਹੈ ਜੀ, ਬਹੁਤ ਵਧੀਆ। ਤੇ ਅੱਜ ਟਾਈਮ ਲੱਗਿਆ ਆਪਾਂ ਨੂੰ, ਚਲੋ ਵੀ ਲਾਈਵ ਹੁੰਦੇ ਆ। ਗੁੱਡ, ਵਾਹ ਵਾਹ, ਬਹੁਤ ਜੀ, ਆਪਣਾ ਵੀ ਗੁੱਡ ਹੈ ਫੁੱਲ। ਤੇ ਕਿੱਥੋਂ ਜੇ ਬਿਲੋਂਗ ਕਰਦੇ ਹੋ ਜੀ? ਕੇ ਕੇ ਫਲੈਕਸ, ਅੱਛਾ, ਸਮਝ ਗਏ। ਕਿੱਥੇ ਜੇ ਬੈਠੇ ਹੋ ਤੁਸੀਂ? ਕੇ ਕੇ ਫਲੈਕਸ। ਹੈਲੋ। ਪਤਾ ਲੱਗ ਗਿਆ ਜੀ। ਹਾਂ, ਥੋੜ੍ਹਾ ਥੋੜ੍ਹਾ ਪਤਾ ਲੱਗ ਗਿਆ ਕੇ ਕੇ ਦਾ ਤਾਂ ਮਤਲਬ, ਤੇ ਪਿੱਛੇ ਫਲੈਕਸ ਦਾ ਵੀ ਪਤਾ ਲੱਗ ਗਿਆ। ਵਾਹ ਜੀ ਵਾਹ, ਕੇ ਕੇ ਪਤਾ ਲੱਗ ਗਿਆ ਜੀ। ਵੀਰ, ਲਾਈਕ ਥੋੜ੍ਹਾ ਜਿਹਾ ਕਰ ਦਿਆ ਕਰੋ ਲਾਈਵ ਨੂੰ, ਮਿਹਰਬਾਨੀ ਕਰਕੇ।
ਆਪਾਂ ਨੂੰ ਬਸ ਹੁਣ ਟਾਈਮ ਮਿਲਿਆ ਸੀਗਾ, ਚੱਲ ਵੀ ਆਪਾਂ ਮਹਾਂ ਲਾਈਵ ਹੁੰਦੇ ਹੈਗੇ। ਬਹੁਤ ਤੁਹਾਡਾ ਸ਼ੁਕਰੀਆ। ਤੇ ਜਿੱਥੋਂ ਤੱਕ ਜਿਹੜੇ ਵੀ ਯੂਟਿਊਬਰ ਨੇ ਤੇ ਮੈਨੂੰ ਕਮੈਂਟ ਕਰ ਦਿਓ ਉਸ 'ਚ, ਤੇ ਪਤਾ ਲੱਗ ਜੂਗਾ, ਮੈਂ ਤੁਹਾਡੀ ਸਪੋਰਟ ਕਰੂੰਗਾ ਪੂਰੀ। ਤੇ ਜਿਹੜੇ ਵੀਰ ਭਾਈ ਦਾ ਕੋਈ ਸਬਸਕ੍ਰਾਈਬ ਵਧਾਉਣੇ ਆ, ਚੱਲ ਸਬਸਕ੍ਰਾਈਬ ਵੀ ਮੈਂ ਨਾਲ ਤੁਹਾਡੇ ਦੂੰਗਾ। ਇਹ ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕੇ ਕੇ ਫਲੈਕਸ ਜੀ, ਸਤਿ ਸ਼੍ਰੀ ਅਕਾਲ। ਇਹ ਇੰਡੀਆ ਵਾਲੀ ਆਪਣੀ ਜੰਗ ਚੱਲ ਚੱਲ ਪਿਆ ਸੀ ਕੰਮ, ਲੀਡਰਸ਼ਿਪਾਂ ਨੇ ਕਰਾਏ ਸੀ ਕੰਮ ਸਾਲੇ, ਉਹ ਵੀ ਸ਼ੁਕਰ ਹੈ ਚੱਲ ਬੰਦ ਹੋ ਗਿਆ। ਸ਼੍ਰੇਸ਼ ਸ਼ਰਿਆਸ਼ ਆਫੀਸ਼ਲ 2424, ਇਹਨਾਂ ਨੇ ਸਤਿ ਸ੍ਰੀ ਅਕਾਲ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਨੇ ਜੀ? ਲਾਈਵ 'ਚ ਆਉਣ ਲਈ ਤੁਹਾਡਾ ਧੰਨਵਾਦ, ਬਹੁਤ ਜ਼ਿਆਦਾ ਧੰਨਵਾਦ। ਸ਼ਰਿਆਸ ਆਫੀਸ਼ਲ 2424, ਇਹਨਾਂ ਨੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਲਾਈਵ ਨੂੰ ਥੋੜ੍ਹਾ ਜਿਹਾ ਲਾਈਕ ਕਰ ਦਿਆ ਕਰੋ ਜੀ। ਹਾਂਜੀ, ਆਪਾਂ ਕਿੱਥੋਂ ਜੀ ਆ ਜੀ? ਸ਼੍ਰੇਅਸ ਆਫੀਸ਼ਲ, ਪੂਰਾ ਮੈਨੂੰ ਦਿਖਾਈ ਨਹੀਂ ਦਿੰਦੇ ਅੱਖਰ ਇੰਨੇ ਬਰੀਕ। ਲਾਈਕ ਜ਼ਰੂਰ ਕਰ ਦਿਆ ਕਰੋ ਜੀ ਲਾਈਵ ਨੂੰ। ਸ਼ੁਕਰੀਆ ਜੀ ਲਾਈਕ ਕਰਨ ਲਈ। ਤੇ ਹਾਂਜੀ, ਕਮੈਂਟ ਵੀ ਕੋਈ ਭੇਜੋ। ਮਿਹਰਬਾਨੀ ਕਰਕੇ ਕਮੈਂਟ ਵੀ ਕਰ ਦਿਆ ਕਰੋ, ਪਤਾ ਲੱਗੇ ਵੀ ਕਿੱਥੋਂ ਜੇ ਕੋਈ।
ਲਾਈਵ ਵਿੱਚ ਪਹੁੰਚਣ ਲਈ ਤੁਹਾਡਾ ਧੰਨਵਾਦ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਮਿਹਰਬਾਨੀ ਕਰਕੇ ਕਮੈਂਟ ਵੀ ਕਰ ਦਿਆ ਕਰੋ ਜੀ, ਪੰਜਾਬੀ, ਹਿੰਦੀ। ਵੀਰ ਜੀ, ਕੋਈ ਕਮੈਂਟ ਵੀ ਲਾਜ਼ਮੀ ਕਰਿਆ ਕਰੋ ਤੇ ਪਤਾ ਲੱਗੇ ਤਾਂ ਜੋ ਕਿੱਥੋਂ ਜੇ ਬਿਲੋਂਗ ਕਰਦੇ ਹੋ, ਕਿੱਥੋਂ ਕੁ ਤੱਕ ਤੁਸੀਂ YouTube ਤੇ ਸਾਨੂੰ ਦੇਖਦੇ ਹੋ, ਇਹ ਵੀ ਸਾਨੂੰ ਪਤਾ ਲੱਗਦਾ ਰਹਿੰਦਾ ਹੈਗਾ। ਤੇ ਸਤਿ ਸ਼੍ਰੀ ਅਕਾਲ ਹੈ ਜੀ ਬਾਈ, ਹੋਰ ਸੁਣਾਓ ਕੀ ਹਾਲ ਚਾਲ ਨੇ? ਕਮੈਂਟ ਵਗੈਰਾ ਵੀ ਕਰੋ, ਕੋਈ ਨਾ ਕੋਈ ਕਮੈਂਟ ਕਰ ਦਿਆ ਕਰੋ ਵੀਰ ਜੀ। ਕੋਈ ਵੀ ਦੇਖਦਾ ਹੈ YouTube ਤੇ ਜੁੜੇ ਹੋ ਤੁਸੀਂ ਮੇਰੇ ਨਾਲ, ਤੇ ਕਮੈਂਟ ਲਾਜ਼ਮੀ ਕਰ ਦਿਆ ਕਰੋ, ਲਾਈਵ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ। ਤੇ ਜਿੱਥੋਂ ਤੱਕ ਤੁਸੀਂ YouTube ਤੇ ਲਾਈਵ ਦੇਖ ਰਹੇ ਹੋ, ਮਿਹਰਬਾਨੀ ਕਰਕੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸਾਨੂੰ ਪਤਾ ਚੱਲ ਸਕੇ ਵੀ ਕਿੱਥੋਂ ਤੱਕ ਤੁਸੀਂ ਸਾਡੀ YouTube ਦੇਖਦੇ ਹੋ, ਸਾਨੂੰ ਸੁਣਦੇ ਹੋ।
ਆਪਣੇ ਭਾਰਤ ਦਾ ਤੇ ਪਾਕਿਸਤਾਨ ਦਾ ਜੋ ਰੌਲਾ ਰੌਲਾ ਚੱਲ ਰਿਹਾ ਸੀ, ਉਹ ਥੋੜ੍ਹਾ ਜਿਹਾ ਹੁਣ ਘਟਾਉਣ ਦੀ ਤਾਂ ਕੋਸ਼ਿਸ਼ ਕੀਤੀ ਗਈ ਹੈ। ਜੰਗਬੰਦੀ ਦਾ ਐਲਾਨ ਹੋ ਗਿਆ ਹੈ। ਦੋਹਾਂ ਪਾਸਿਆਂ ਦੀ ਜਨਤਾ ਦੇ ਮਨਾਂ ਦੀ ਖੁਸ਼ੀ ਵੀ ਹੈ, ਕਿਉਂਕਿ ਉਹ ਤਾਂ ਨਾ ਭਾਰਤ ਵਾਲੇ ਤੇ ਨਾ ਪਾਕਿਸਤਾਨ ਵਾਲੇ ਜੰਗ ਚਾਹੁੰਦੇ ਹੀ ਨਹੀਂ। ਸਾਡੇ 'ਤੇ ਜੰਗ ਇਹ ਥੋਪੀ ਜਾਂਦੀ ਹੈ ਆਮ ਜਨਤਾ ਦੇ, ਆਪਣੇ ਖਾਸ ਕਰਕੇ ਲੀਡਰ ਜਦੋਂ ਵੋਟਾਂ ਆਉਂਦੀਆਂ ਤਾਂ ਉਦੋਂ ਹੀ ਆਪਣੇ ਇਹ ਚੱਲਦਾ ਹੁੰਦਾ ਕੰਮ ਜਿਹਾ। ਤੇ ਜਿਹੜਾ ਵੀ ਕੋਈ ਨਾਲ ਜੁੜਿਆ ਹੈ ਲਾਈਵ ਦੇ, ਮਿਹਰਬਾਨੀ ਕਰਕੇ ਲਾਇਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਕਿੱਥੋਂ ਕਿਤੇ ਤੁਸੀਂ ਦੇਖ ਰਹੇ ਹੋ ਤੇ ਕਿਹੜੀ ਜਗ੍ਹਾ ਤੋਂ, ਸਾਨੂੰ ਪਤਾ ਚੱਲਦਾ ਰਹਿੰਦਾ ਹੈਗਾ। ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ ਕਰਕੇ ਕਮੈਂਟ ਜ਼ਰੂਰ ਕਰੋ ਕੋਈ। ਮਿਹਰਬਾਨੀ ਕਰਕੇ ਲਾਈਵ ਵਿੱਚ ਜੁੜੇ ਹੋ, ਕਮੈਂਟ ਜ਼ਰੂਰ ਕਰੋ ਤਾਂ ਜੋ ਪਤਾ ਚੱਲੇ ਕਿ ਤੁਸੀਂ ਕਿੱਥੋਂ ਜੇ ਦੇਖ ਰਹੇ ਹੋ। ਹਾਂਜੀ ਵੀਰ ਜੀ, ਜਿੱਥੋਂ ਵੀ ਤੁਸੀਂ ਕਮੈਂਟ 'ਚ ਜੁੜੇ ਹੋ, ਅੱਜ ਲਾਈਵ 'ਤੇ ਜੁੜੇ ਹੋਏ ਹੋ, ਧੰਨਵਾਦ ਤੁਹਾਡਾ। ਤੇ ਮਿਹਰਬਾਨੀ ਕਰਕੇ ਲਾਈਵ ਨੂੰ ਲਾਈਕ ਕਰ ਦਿਆ ਕਰੋ, ਥੱਲੇ ਕਮੈਂਟ ਬਾਕਸ ਕੁਛ ਲਿਖ ਕੇ ਵੀ ਭੇਜੋ ਜੀ, ਕਿੱਥੋਂ ਜਿਉ ਤੁਸੀਂ ਸਾਨੂੰ ਦੇਖ ਰਹੇ ਹੋ, ਤੇ ਤਾਂ ਜੋ ਸਾਨੂੰ ਪਤਾ ਚੱਲ ਸਕੇ ਵੀ ਕਿੱਡੀ ਕੁ ਦੂਰ ਤੱਕ ਸਾਨੂੰ ਦੇਖਿਆ ਜਾ ਰਿਹਾ ਹੈਗਾ। ਤੇ ਧੰਨਵਾਦ ਤੁਹਾਡਾ ਲਾਈਵ ਜੁੜਨ ਲਈ, ਬਹੁਤ ਮਿਹਰਬਾਨੀ। ਤੇ ਲਾਈਕ ਜ਼ਰੂਰ ਕਰ ਦਿਆ ਕਰੋ ਮਿਹਰਬਾਨੀ ਕਰਕੇ, ਤਾਂ ਜੋ ਸਾਨੂੰ ਪਤਾ ਚੱਲ ਸਕੇ ਵੀ ਤੁਸੀਂ ਲਾਈਵ ਕਿੱਥੇ ਜੇ ਦੇਖ ਰਹੇ ਹੋ। ਕਮੈਂਟ 'ਚ ਜ਼ਰੂਰ ਲਿਖ ਦਿਆ ਕਰੋ ਕਿੱਥੋਂ ਜੇ ਦੇਖ ਰਹੇ ਹੋ ਜੀ, ਮਿਹਰਬਾਨੀ ਕਰਕੇ। ਧੰਨਵਾਦ ਆ ਤੁਹਾਡਾ ਬਹੁਤ ਜ਼ਿਆਦਾ। ਅੱਜ ਲਾਈਵ ਹੋਏ ਹਾਂ, ਆਪਾਂ ਨੂੰ ਥੋੜ੍ਹਾ ਟਾਈਮ ਮਿਲਿਆ ਗਾ, ਤੇ ਕਮੈਂਟ ਜ਼ਰੂਰ ਕਰੋ ਬਾਈ, ਕਿੱਥੇ ਜੇ ਤੁਸੀਂ ਦੇਖ ਰਹੇ ਹੋ ਸਾਨੂੰ।
ਲਾਈਵ ਜੁੜਨ ਵਿੱਚ ਧੰਨਵਾਦ ਤੁਹਾਡਾ, ਤੇ ਮਿਹਰਬਾਨੀ ਕਰਕੇ ਕਮੈਂਟ ਵੀ ਜ਼ਰੂਰ ਕੋਈ ਨਾ ਕੋਈ ਕਰੋ, ਤਾਂ ਜੋ ਪਤਾ ਚੱਲ ਸਕੇ ਵੀ ਕਿੱਥੇ ਜੇ ਸਾਨੂੰ ਦੇਖ ਰਹੇ ਹੋ ਤੁਸੀਂ। ਹੋਸ਼। ਕੇਰਾਂ ਤਾਂ ਆਪਣੇ ਲਾਈਵ 'ਚ ਵਾਹਵਾ ਜੁੜ ਗਏ ਸੀ, ਅੱਜ ਪਤਾ ਨਹੀਂ ਦੁਪਹਿਰ ਦੁਪਹਿਰ ਜਿਹਾ ਹੋ ਗਿਆ, ਪਤਾ ਨਹੀਂ ਕੀ ਗੱਲ ਹੈ। 30, 35, 40 ਜਣੇ ਪਹਿਲਾਂ ਹੀ ਨਾਲ ਜੁੜੇ ਸੀਗੇ ਲਾਈਵ 'ਚ ਆਪਣੇ 'ਚ। ਤੇ ਹਾਂਜੀ, ਧੰਨਵਾਦ ਤੁਹਾਡਾ ਲਾਈਵ ਜੁੜਨ ਲਈ, ਤੇ ਕਮੈਂਟ ਕਰ ਦਿਓ ਜੀ ਕੋਈ ਨਾ ਕੋਈ, ਕਮੈਂਟ 'ਚ ਲਿਖੋ ਜੀ ਕਿੱਥੋਂ ਜੇ ਤੁਸੀਂ ਸਾਡੇ ਲਾਈਵ ਦੇਖ ਰਹੇ ਹੋ, ਲਾਈਕ ਜ਼ਰੂਰ ਕਰ ਦਿਓ। ਮਿਹਰਬਾਨੀ ਜੀ ਤੁਹਾਡੀ ਲਾਈਵ ਜੁੜਨ ਲਈ, ਤੇ ਕਮੈਂਟ ਜ਼ਰੂਰ ਕਰੋ ਜੀ ਕਿੱਥੇ ਜੇ ਤੁਸੀਂ ਜੁੜੇ ਹੋ ਲਾਈਵ 'ਚ, ਕਿਹੜੀ ਜਗ੍ਹਾ ਤੋਂ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ ਜੀ। ਧੰਨਵਾਦ ਆ ਤੁਹਾਡਾ, ਤੇ ਲਾਈਵ ਨੂੰ ਲਾਈਕ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਕਮੈਂਟ ਵੀ ਕਰ ਦਿਓ ਜੀ ਮਿਹਰਬਾਨੀ ਕਰਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਲਾਈਵ ਵਿੱਚ ਪਹੁੰਚਣ ਲਈ ਤੁਹਾਡਾ ਧੰਨਵਾਦ ਹੈ। ਮਿਹਰਬਾਨੀ ਕਰਕੇ ਲਾਈਕ ਕਰ ਦਿਓ ਲਾਈਵ ਨੂੰ ਤੇ ਕਮੈਂਟ ਵੀ ਕਰੋ ਜੀ, ਤੁਸੀਂ ਕਿੱਥੋਂ ਜੇ ਦੇਖ ਰਹੇ ਹੋ। ਮਿਹਰਬਾਨੀ ਕਰਕੇ ਲਾਈਵ 'ਚ ਜੁੜਨ ਲਈ ਤੁਹਾਡਾ ਧੰਨਵਾਦ ਹੈ ਤੇ ਕਮੈਂਟ ਜ਼ਰੂਰ ਕਰੋ, ਲਾਈਕ ਕਰ ਦਿਓ ਜੀ ਲਾਈਵ ਨੂੰ। ਹਾਂਜੀ, ਧੰਨਵਾਦ ਹੈ ਤੁਹਾਡਾ। ਮਿਹਰਬਾਨੀ ਕਰਕੇ ਲਾਈਵ ਵਿੱਚ ਜੁੜਨ ਲਈ ਤੁਹਾਡਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਤੇ ਲਾਈਵ ਨੂੰ ਲਾਈਕ ਕਰ ਦਿਓ ਤੇ ਕਮੈਂਟ ਬਾਕਸ ਵਿੱਚ ਜਾ ਕੇ ਕਮੈਂਟ ਕਰੋ ਕਿੱਥੋਂ ਜੇ ਤੁਸੀਂ ਸਾਨੂੰ ਦੇਖ ਰਹੇ ਹੋ।